ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਅੱਜ ਆਪਾਂ ਆਏ ਸੀਗੇ ਪੱਠੇ ਲੈਣ, ਤੇ ਇੱਥੇ ਨਾ ਆਪਾਂ ਜਗ੍ਹਾ ਬਣਾਉਣੀ ਆ ਸਬਜ਼ੀ ਵਾਸਤੇ। ਉੱਥੇ ਨਾ ਥੋੜ੍ਹਾ ਜਿਹਾ ਪਰਾਲੀ ਜਿਹੀ ਪਈ ਸੀ, ਉਹਨੂੰ ਅੱਗ ਲਾਉਣੀ ਆ, ਮੈਂ ਤੁਹਾਨੂੰ ਵਿਖਾਉਣਾ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਹੁਣ ਮੈਂ ਤੁਹਾਨੂੰ ਵਿਖਾਉਣਾ ਉਹ ਥਾਂ। ਆਹ ਦੇਖੋ, ਆਹ ਥਾਂ ਤਾਂ ਆਪਾਂ ਉੱਦੇ ਪੱਟਿਆ ਸੀਗਾ ਰੌਣੀ ਕਰਨ ਵਾਸਤੇ, ਸਬਜ਼ੀ ਵਾਸਤੇ। ਇਹ ਵੱਤਰ ਹੈ, ਇਹ ਆਪਾਂ ਹੁਣ ਲਾ ਦਿਆਂਗੇ। ਤੇ ਇਸ ਤੋਂ ਬਾਅਦ ਆਹ ਆਪਾਂ ਕੁਛ ਪੱਟਤਾ ਸੀ ਤੇ ਕੁਛ ਆਹ ਗੰਦ ਬਿੱਲ ਜਿਹਾ ਪਿਆ ਵਿੱਚ ਵਿੱਚ, ਇਹਨੂੰ ਅੱਗ ਲਾਉਣੀ ਆ ਹੁਣ। ਆ ਜਾ ਬਾਈ। ਹੈਂ, ਨਹੀਂ ਇੱਥੇ ਵਿਚਾਲੇ ਕਰ ਲੈਨੇ ਆ। ਨਹੀਂ ਨਹੀਂ, ਉਹ ਬੁੱਝਾ ਬਾਈ, ਇੰਨੀ ਇੰਨੀ ਉਹ ਹੁੰਦੀ, ਇੱਥੇ ਵਿਚਾਲੇ ਜਿਹੇ ਕਰ ਲਾਂਗੇ ਤੇ ਇੱਕ ਪਾਸੋਂ ਲਾ ਦਿਆਂਗੇ, ਹੌਲੀ ਹੌਲੀ ਧੁੱਕ ਧੁੱਕ ਕੇ ਮੱਚ ਜੂਗੀ। ਨਹੀਂ ਮੁੜ ਕੇ ਕਹੀ ਲੈ ਕੇ ਪੱਟ ਦਿਆਂਗੇ। ਐ ਹੈਂ ਰੌਣੀ ਕਰਕੇ ਲਾਵਾਂਗੇ ਫਿਰ ਇੱਥੇ। ਊਂ ਤਾਂ ਫਿਰ ਬਾਹਲੇ ਕਰੜੇ ਡਲੇ ਹੋਣਗੇ ਕਿ ਨਹੀਂ? ਚੱਲ ਨਾਲੇ ਯਾਰ ਥੋੜ੍ਹੀ ਜਿਹੀ ਅਗੇਤੀ ਪਛੇਤੀ ਹੋ ਜੂ ਕਿ ਨਹੀਂ? ਜਿਵੇਂ ਉਹ ਵੱਲਾਂ ਲੱਗੀਆਂ ਪਈਆਂ, ਕੁਛ ਲੇਟ ਲੱਗ ਗਈਆਂ। ਹੂੰ ਹਾਂ ਤਾਂ ਗਿੱਲਾ ਹੋਊ ਬਈ। ਐਂ ਤਾਂ ਊਂ ਹੀ ਰੱਖਦੇ, ਪਾਸੇ ਸੱਟਦੇ ਚੱਕ ਕੇ। ਜਿਹੜਾ ਆਹ ਨਾ ਪਹਿਲਾਂ ਵਾਲਾ ਪਿਆ, ਇਹ ਸੁੱਕਾ ਹੈ। ਇੱਥੇ ਜੇ ਕਰਦੇ, ਇੱਥੇ ਲੰਮਾ ਜਿਹਾ ਹਿਲਾ ਜੇ ਦੇ ਬਸ, ਐ ਪਰੇ ਜਿਹੇ ਨੂੰ ਹਿਲਾ ਦੇ ਬਈ। ਇਹਦੇ ਨਾਲ ਨਾ ਕਿਰਾ ਮਾੜਾ ਜਿਹਾ ਹਿੱਲ ਗਿਆ, ਹਵਾ ਜੀ ਪੈ ਗਈ, ਮੱਚ ਜੂ ਫਿਰ ਸਵਾਰ ਕੇ ਕਿ ਨਹੀਂ? ਚਲੋ ਹੁਣ ਆਪਾਂ ਕਰਦੇ ਨੇ ਇਹਦਾ ਕੰਮ। ਲਓ ਹੁਣ ਆਪਾਂ ਚੱਲੇ ਹਾਂ ਅਚਾਰ ਲੈਣ।
ਆਉਂਦਾ ਬਾਈ ਸੁੱਖਾ, ਆਇਆ ਕਰਾਂ। ਅਚਾਰ ਦਾ ਫਾਇਦਾ ਬਹੁਤ ਆ ਬਾਈ, ਪਰ ਐਂ ਆ ਵੀ ਜਦੋਂ ਅਚਾਰ ਮੁੱਕ ਗਿਆ ਨਾ ਤੇ ਫੇਰ ਪਤਾ ਲੱਗੂਗਾ ਵੀ ਇਹਦਾ ਕਿੰਨਾ ਕੁ ਫਾਇਦਾ ਹੈ। ਅਚਾਰ ਦੀ ਗੱਲ ਆਪਾਂ ਕਰਦੇ ਹਾਂ ਅੱਗੇ, ਜਦੋਂ ਉੱਥੇ ਪੱਟਾਂਗੇ ਆਪਾਂ ਉਦੋਂ ਆਪਾਂ ਕਰਾਂਗੇ ਗੱਲ। ਆਉਂਦਾ ਬਾਈ ਦੇਵ ਵੀ ਇੱਥੋਂ। ਆ ਗਿਆ ਅਚਾਰ ਕੋਲ, ਆ ਲਿਆ। ਇੰਨਾ ਲੈ ਗਿਆ ਆਪਾਂ ਅਚਾਰ ਅੱਗੇ। ਤੇ ਮੇਰੇ ਸਾਹ ਤੀਜਾ ਹਿੱਸਾ ਰਹਿ ਗਿਆ ਉਹ ਹਨਾ, ਤੀਜਾ ਹਿੱਸਾ। ਹੁਣ ਜਿਵੇਂ ਜਿਵੇਂ ਨੀਵਾਂ ਜਿਹਾ ਆ ਗਿਆ ਨਾ ਗਾਂਹ ਨੂੰ, ਉਵੇਂ ਬਾਹਲਾ ਚਾਰੀਦਾ ਹੈ ਨਾ,
ਮੈਨੂੰ ਤਾਂ ਲੱਗਦਾ ਅੱਧੇ ਵਾਂਗੂ ਉੱਡ ਗਿਆ।
ਅੱਧੋ ਜ਼ਿਆਦਾ ਗਿਆ। ਆਹਾ, ਬਾਹਲਾ ਨਜ਼ਾਰਾ ਯਾਰ ਇਹਦਾ ਤਾਂ ਹੈ।
ਲਾਉਣਾ ਬੁੱਗੇ
ਆ ਨਹੀਂ ਲਾਉਣਾ ਪਊਗਾ। ਆ ਖਿਲਾਰ ਕੇ ਗਏ ਸੁੱਖੇ, ਕੱਲ ਵੱਧ ਗਿਆ ਸੀ, ਖਿਲਾਰ ਗਏ
ਯਾਰ, ਇੱਕ ਤਰਪਾਲ ਚੱਕ ਦੀ ਇਹਦੇ ਚੋਂ ਫਿਰ।
ਹੈ। ਆ ਇਧਰ ਵਾ ਲਾ ਲਈਏ ਕੁਛ
ਬਾਹਲਾ ਗਾਲਦਾ, ਤਰਪਾਲ ਹੀ ਗਾਲੀ ਜਾਂਦਾ ਹੁਣ ਤਾਂ, ਪਰਸੇਜ ਪੈ ਜਾਂਦਾ।
ਤਰਪਾਲ ਯਾਰ, ਆਏਂ ਆ ਨਾ ਮੀਂਹ ਕਣੀ ਦਾ ਮੌਸਮ ਆ ਬਾਈ।
ਉਹ ਮੀਂਹ ਕਣੀ ਇੱਕ ਤਾਂ ਫੇਰ ਵੀ ਰਹਿ ਹੀ ਜਾਊਗਾ।
ਆ ਆਪਾਂ ਐਵੇਂ ਯਾਰ ਆਹ ਪੱਟੇ ਨਹੀਂ ਹਨਾ। ਇਧਰ ਆਵੇ ਉੱਲੀ, ਆਵੇ ਐਂ ਬਣਦੀ ਆ ਬਈ ਹਰੀ ਜਿਹੀ ਉੱਲੀ। ਇਧਰੋਂ ਪੱਟਣਾ ਸੀ ਬਈ ਆਪਾਂ ਹੈਨਾ। ਆ ਉਹਦੇ ਛੱਡਿਆ ਸੀ ਜਿਹੜਾ, ਇਹ ਪੱਟਣਾ ਸੀਗਾ। ਸੁਖੇ ਉਹ ਲਾ ਲਾ ਬਾਈ, ਮੈਂ ਥੱਲੇ ਪੱਟਦਾ ਇਹਨੂੰ।
ਹੋਰ ਪਛਾਣ ਕਰਕੇ ਨਹੀਂ
ਹੈਂ, ਆ ਚੁੰਡ ਜੀ ਚੋਂ,
ਹੁਣ। ਹਾਂ,
ਹਾਂ ਚੁੰਡ ਜੀ ਚ ਲਾ ਲਾ ਇੱਥੋਂ।
ਉੱਤੋਂ ਪਿਛਾਂਹ ਕਰ
ਉਹਨੇ ਕੁਛ ਤਾਂ ਆਹ ਲਾ ਦਿੰਨੇ ਹਨਾ, ਜਿਹੜਾ ਥੱਲੇ ਆਹ ਕੁਛ ਆ ਲੈ ਜੂਗਾ ਵਾਹਵਾ,
ਐ ਵੀ ਉਹ ਨਾ ਚੱਕ ਯਾਰ ਆਹ ਪੱਲੀ ਦੇ।
ਤੇ ਕੁਛ ਇੱਧਰ ਲਾ ਲੈਨੇ। ਕਿਹੜਾ ਤਾਂ ਤਾਂ ਉਹ ਤਾਂ ਪਿਛਾਂਹ ਕਰ ਦਿੰਨੇ ਆ, ਮੌਸਮ ਖਰਾਬ ਦੱਸਦੇ ਆ ਨਾ। ਉਹ ਤਾਂ ਤੇਰੀ ਗੱਲ ਮੈਂ ਮੰਨਦਾ, ਕਾ- ਕਾਗਜ਼ ਤਾਂ ਪਿਛਾਂਹ ਕਰ ਦਿੰਨੇ ਆ।
ਉਹਦਾ ਹੀ ਦੂਜਾ ਕਾਗਜ਼ ਆ ਕੇ ਖਿੱਚ ਜੇ ਦੋ ਮਿੰਟ ਲੱਗਣਗੇ, ਕਿੰਨੇ ਕੁ ਪੈਸੇ ਜੇ ਉਦੋਂ ਜ਼ਿਆਦਾ ਉਹ ਹੁੰਦਾ ਇਹਦੇ ਚ ਮੁੜ ਕੇ।
ਜੇ ਰਾਤ ਰੂਤ ਨੂੰ ਆ ਜੇ ਫੇਰ ਨਹੀਂ ਨਾ ਹੁੰਦਾ, ਦਿਨੇ ਆਵੇ ਫੇਰ ਤਾਂ ਆਪਾਂ ਕਰ ਜੀਏ ਕਿ ਨਹੀਂ।
ਮੁੜਕਾ ਬੜਾ।
ਹੱਥ ਨਹੀਂ ਕਰਦੇ ਜੇ ਬਾ- ਮੌਸਮ ਖਰਾਬ ਤੇ ਫਿਰ। ਹੂੰ।
ਹੂੰ ਆਹ ਪੈਂਦੇ ਆ ਖੌਰੇ ਨਾ।
ਕਣਕਾਂ ਦੇ ਖਰੇ ਆਉਣ ਲੱਗ ਪਏ।
ਹਾਂ, ਕਣਕਾਂ ਐ ਆਉਂਦੀਆਂ ਹੁੰਦੀਆਂ ਹੈ ਨਾ, ਕਣਕਾਂ ਵੇਲੇ ਸੁਖਾ ਐ ਐ ਜੇ ਹਵਾ ਜੀ ਵਗਦੀ ਹੁੰਦੀ ਉੱਚੀ ਬਾਹਲੀ ਤੇਜ਼ ਜੀ, ਖੁਸ਼ਕ ਜੀ ਹੈ ਨਾ।
ਪੱਛੋਂ ਪੱਛੋਂ ਹੀ ਚੱਕਦੀ ਕਣਕ ਨੂੰ।
ਹੂੰ
ਰਸਾ ਇੱਕ ਨਾ ਮੈਂ ਰਸਾ।
ਹੂੰ ਰਸ ਆ ਤਾਂ ਦੂਜਾ ਬਾਈ, ਆ ਤਾਂ ਸਹੀ ਆ। ਇਹ ਤਾਂ ਕੱਲ ਵੱਧ ਗਿਆ ਸੀ ਤੇ ਉਹ ਕਰ ਗਏ ਸੀ ਵੀ ਚਾਰ ਦੇ ਫਾਇਦੇ। ਮੈਂ ਆਖਿਆ ਦੇਵ ਵੀ ਇਹਦਾ ਆਪਾਂ ਨੂੰ ਪਤਾ ਲੱਗੂ ਜਦੋਂ ਚਾਰ ਮੁੱਕ ਗਿਆ ਹੈ ਨਾ।
ਹੂੰ ਹੂੰ।
ਐ ਨਾ ਹੁਣ ਜਿਵੇਂ ਵੀ ਪਸ਼ੂ ਆਪਣਾ ਦਾਣਾ ਦੂਣਾ ਨਹੀਂ ਖਾਂਦਾ ਕਿਸੇ ਟਾਈਮ, ਪਤਾ ਨਹੀਂ ਤਾਂ ਵੀ ਇਹਦੇ 'ਚ ਜ਼ਿਆਦਾ ਮੱਕੀ ਮੁੱਕੀ ਹੁੰਦੀ ਆ ਤਾਂ ਕਰਕੇ।
ਬਾਈ ਜੇ ਲੈ ਲਿਆ ਕਰਨਾ ਨਾ, ਤੀਹ ਰੁਪਏ ਦਾ ਦਾਣਾ ਮਿਲ ਲਿਆ ਕਰੂਗਾ।
ਹੂੰ ਨਹੀਂ ਨਹੀਂ, ਦਾਣਾ ਤਾਂ ਨਹੀਂ ਯਾਰ ਹੁਣ ਲਿਆਉਂਦੇ
ਕਿਉਂ?
ਹੁਣ ਦਾਣਾ। ਐ ਨਾ ਜੇ ਪਸ਼ੂ ਜਦੋਂ ਪਸ਼ੂ ਥੋੜ੍ਹੇ ਜਿਹੇ ਢੈਲੇ ਪੈ ਜਾਂਦੇ ਨਾ, ਜਿਵੇਂ ਜਿਵੇਂ ਸੂਈ ਨੂੰ ਲੇਟ ਹੋ ਜਾਂਦਾ ਕੰਮ, ਉਵੇਂ ਫਿਰ ਦੁੱਧ ਵੀ ਉਸ ਹਿਸਾਬ ਨਾਲ ਹੋ ਜਾਂਦਾ ਨਾ।
ਨਹੀਂ ਬਾਈ, ਜੇ ਦਾਣਾ ਪਊ ਨਾ ਤੇ ਗਰਮੀ 'ਚ ਦੁੱਧ ਦਿੰਦੇ ਰਹਿਣਗੇ, ਹੁਣ ਦਾਣਾ ਪਊਗਾ ਤੇ।
ਹੂੰ ਦਾਣਾ ਯਾਰ ਮੈਂ ਖਾਂਦੀ ਨਹੀਂ। ਆ ਵੇਖ ਕਿਵੇਂ ਧੂੰਆਂ ਨਿਕਲਦਾ ਨਾ।
ਹਾਂ, ਪਰ ਇਹਨੂੰ ਸੱਟ ਕਰ ਕਾਗਜ਼ ਆ ਫਿਰ।
ਟੂਰਨਾਮੈਂਟ ਵੀ ਚੱਲੀ ਜਾਂਦਾ। ਸੁਖੇ ਜਾਏਗਾ ਵੇਖਣ ਇਹ?
ਦੇਖਾਂਗੇ ਭਰਾਵਾ, ਕੋਈ ਹੋਇਆ ਤਾਂ ਕਹਿ ਘਰੋਂ ਕੋਈ ਖੇਡਦਾ ਭੈਣ ਚੋ ਕੋਈ ਹੈ ਨਹੀਂ ਘਰ।
ਕਿਸਮਤ ਤਾਂ ਕੀ ਆ ਹੁਣ ਆਪਦਾ ਕਿ ਨਹੀਂ ਵੀ ਆ। ਨਹੀਂ,
ਵੇਖ ਲਾਂਗੇ ਇੱਥੇ ਇੱਥੇ
ਆਪਣਾ ਤਾਂ ਨਾ ਮੇਰਾ ਤਾਂ ਜਮਾਂ ਹੀ ਜੀ ਨਹੀਂ ਕਰਦਾ ਯਾਰ।
ਟੂਰਨਾਮੈਂਟ ਵੇਖਣ ਨੂੰ ਉਹ ਬਹੁਤ ਲੋਕ ਨਹੀਂ ਜਾਂਦੇ ਯਾਰ, ਪਤਾ ਨਹੀਂ ਕੀ ਗੱਲ ਹੈ ਹਨਾ। ਤੇ ਕਈਆਂ ਨੂੰ ਸ਼ੌਂਕ ਬਹੁਤ ਹੈ।
ਯਾਰ ਖੇਡਾਂ ਕਾਹਦੀਆਂ ਇਹ ਭੈਣ ਚੋਦ ਤੇ ਬਿਮਾਰੀ।
ਆਪਣੇ ਬਾਜੇ ਦੇ ਉਹਦੇ ਤੇ ਜਾੜਾਂਗੇ ਮੋਬਾਈਲ ਕੋਲ, ਉਹ ਸਪੋਰਟ ਕਰਕੇ ਵੇਖ ਲਾਂਗੇ, ਵੇਖਾਂਗੇ ਇੱਕ ਅੱਧੀ ਭੀੜ ਭੈਣ ਚੋ ਉੱਥੇ ਤੁਰ ਕੇ ਆਉਣਾ ਕਿਹੜਾ ਸੌਖਾ ਹੈ।
ਦੋਹਾਂ ਹੱਥਾਂ ਨਾਲ ਚੱਕ।
ਨਹੀਂ ਦੇ।
ਹੁਣ ਤਾਂ ਕਰਨਾ ਇੱਕ ਤਾਂ ਤੂੜੀ ਘੱਟ ਹੈ ਨਾ,
ਹੂੰ
ਇੱਕ ਖਲ ਦਾਣੇ ਦਾ ਵੀ ਫਰਕ ਪੈ ਜਾਂਦਾ ਬਾਈ।
ਹੂੰ ਹੂੰ
ਹੁਣ ਜਿਵੇਂ ਹਰਾ ਦਾ ਚੱਲ ਹਿਸਾਬ ਦਾ ਹੀ ਹੁੰਦਾ ਹੈ, ਤੇ ਖਲ ਨਹੀਂ ਆਪਾਂ ਨੂੰ ਰਲਾਉਣੀ ਪੈਂਦੀ, ਨਹੀਂ ਸਰੋਂ ਦੀ ਖਲ ਲਹਿਦਾ ਪਾਉਣੀ ਪਵੇ ਹੈ ਨਾ।
ਹੂੰ।
ਚੱਲ ਜਿਹੜਾ ਆਪਾਂ ਕੋਈ ਵੰਡ ਵੜੇਵਾਂ ਵਾਂਗੂ ਪਾਉਣਾ ਉਹ ਤਾਂ ਪਾਉਣੇ ਆਪਾਂ, ਪਰ ਉਹ ਵੀ ਉਹਨਾਂ ਨਹੀਂ ਚੱਲਦਾ।
ਜਾਂਦੇ ਨਹੀਂ ਭੈਣ ਬੜਾ ਪਾਇਆ ਤਾਂ।
ਹੁਣ ਯਾਰ ਗੱਲ ਸੁਣ, ਆਪਣੀ ਮੈਂ ਨੇ ਦੋ ਦਿਨ ਨਹੀਂ ਦਾਣਾ ਖਾਧਾ ਹੈਂ, ਦੁੱਧ ਜਿੰਨਾ ਦਿੰਦੀ ਸੀ ਦੁੱਧ ਓਨਾ ਹੀ ਦੇਈ ਗਈ। ਉਹ ਫਿਰ ਇਹ ਸੀ ਕਰਾਮਾਤ ਫੇਰ ਹੀ ਸੀ ਬਈ ਦੇਵ,
ਹੂੰ ਹੂੰ
ਤੇ ਨਹੀਂ ਤਾਂ ਜੇ ਨਾ ਹੁੰਦਾ। ਪਰ ਇੱਕ ਗੱਲ ਹੈ, ਜਿਹਦੇ ਮੁੱਕ ਗਿਆ ਨਾ,
ਰਿਜ਼ਲਟ ਤਾਂ ਉਦੋਂ ਨਿਕਲੂਗਾ।
ਹਾਂ ਉਦੋਂ ਦੱਸੂਗਾ ਵੱਲ ਵੀ ਕਿਵੇਂ। ਹੁਣ ਕਈ ਤੈਨੂੰ ਕਹਿੰਦਾ ਮੁਸ਼ਕੇ ਪਾਈ ਜਾਂਦੇ ਦਾਬੜੇ ਦੇ ਦੇ ਪੱਠੇ ਨਾ,
ਹੂੰ
ਪਰ ਬਈ ਕੁੱਲ ਮਿਲਾ ਕੇ ਨਾ ਵਧੀਆ ਹੈ, ਸਾਰਿਆਂ ਨਾਲੋਂ ਵਧੀਆ ਚੀਜ਼ ਹੈ ਇਹ। ਪਰ ਨਿਰਾ ਨਿਰਾ ਨਹੀਂ ਲੋੜ ਹੈਨਾ, ਨਿਰਾ ਜਾਣਾ ਬਈ ਯਾਰ, ਨਿਰੀ ਇਹ ਚੀਜ਼ ਖਰਾਬ ਹੀ ਕਰੂਗੀ ਯਾਰ।
ਹੂੰ
ਯਾਨੀ ਕਿ ਜਿਵੇਂ ਆਪਾਂ ਪਾਉਣੇ ਅੱਧੀ ਕੁ ਤੂੜੀ ਚਾਰ ਦੀ ਹੈਨਾ, ਅੱਧੀ ਪਾ ਦਿੰਦੇ ਆਪਾਂ ਵਿੱਚ ਤੂੜੀ ਦੀ, ਤੇ ਯਾਨੀ ਕਿ ਉਹਨਾਂ ਕੁ ਹਰਾ ਬਣ ਜਾਂਦਾ
ਹੂੰ
ਤੇ ਵਧੀਆ ਖੁਰਲੀਆਂ ਝੱਟ ਕੇ ਰੱਖ ਦਈਏ, ਨਾਲੇ ਬਚਤ ਤੂੜੀ ਦੀ, ਨਾਲੇ ਖਲ ਦੀ,
ਹੂੰ
ਨਾਲੇ ਯਾਰ ਇੱਕ ਗੱਲ ਹੋਰ ਸੱਚ ਸਾਰਿਆਂ ਨੂੰ ਜਿਹੜੀ ਕਾਇਮ ਗੱਲ ਹੈ ਬਈ, ਜਿਹੜੇ ਕਟਰੂ ਬਛੜੂ ਨੂੰ ਆਪਾਂ ਕਿਹੜਾ ਉਹਨਾਂ ਨੂੰ ਦਾਣਾ ਪਾਉਣੇ ਆ ਹੈਂ, ਉਹ ਇਹਦੇ ਨਾਲ ਹੀ ਗੋਲ ਮੋਲ ਹੋਈ ਜਾਂਦੇ ਆ।
ਹੂੰ ਹੂੰ।
ਕਿਹੜੇ ਸੁੱਖੇ
ਹੂੰ ਚੱਕ ਬਈ ਇਹ ਨਿਕਲ ਗਈ ਇੱਧਰ।
ਹੂੰ ਵੇਖ ਲੈ ਵਿੱਚ ਹੈ ਤਾਂ ਉੱਲੀ ਇਹਦੇ। ਇੱਕ ਆਪਾਂ ਤਾਂ ਬਈ ਆਏ ਆ, ਉੱਲੀ ਵੀ ਆਪਾਂ ਜਮਾਂ ਨਹੀਂ ਜਾਣ ਦਿੰਦੇ, ਭੋਰਾ ਵੀ ਜਿੱਥੇ ਆਪਾਂ ਨੂੰ ਸ਼ੱਕ ਪੈਂਦਾ ਆਪਾਂ ਉੱਥੇ ਕੱਢ ਦਿੰਦੇ, ਪਰ ਫੇਰ ਵੀ ਬਹੁਤ ਚਿਰ ਕੱਢ ਗਿਆ।
ਚੱਕ ਯਾਰ, ਕਰਦੇ ਬੰਦ ਇੱਥੇ ਰੱਖ।
ਚੱਲ ਬਈ ਚੱਲ, ਉਹ ਚੱਲਿਆ ਸੁੱਖਾ ਤਾਂ ਲੈ ਕੇ। ਆਪਾਂ ਤੈਨੂੰ ਵਿਖਾਉਣੇ ਮੱਕੀ ਦੇ ਵਿੱਚ, ਇਹਦੇ ਵਿੱਚ ਚਾਰ ਦੇ ਵਿੱਚ ਕੀ ਕੁਛ ਹੈ।
ਮੱਕੀ ਦੇ ਦਾਣੇ ਆਹ ਦੇਖੋ, ਮੱਕੀ ਦੇ ਦਾਣੇ ਇਹ ਇਹ ਆਂਦੇ ਨਾ ਜਿਹੜੀ ਮੱਕੀ ਆ ਵੀ ਉਹ ਥੋ ਬਾਹਲੇ ਪੱਕੇ ਨਹੀਂ ਹੋਣੇ ਚਾਹੀਦੇ ਦਾਣੇ। ਤੇ ਆਹ ਆਪਾਂ ਲੈ ਚੱਲੇ ਚਾਰ। ਇਹ ਮੱਕੀ ਦੇ ਦਾਣੇ ਪੱਕੇ ਨਹੀਂ ਹੋਣੇ ਚਾਹੀਦੇ, ਜਿੰਨੇ ਵੀ ਥੋੜ੍ਹੇ ਜਿਹੇ ਕੱਚੇ ਚਾਹੀਦੇ ਆ, ਬਾਹਲਾ ਵੀ ਨਹੀਂ ਦੁੱਧ ਜਿਹਾ। ਤੇ ਫੇਰ ਨਾ ਇਹ ਗ੍ਰਾਈਂਡ ਕਰਕੇ ਤੇ ਪੱਤਿਆਂ ਨਾਲ ਹੀ ਲੱਗ ਜਾਂਦੇ ਆ, ਤੇ ਫਿਰ ਨਾਲੇ ਪਸ਼ੂ ਖਾਂਦੇ ਬਹੁਤ ਆ ਉਹਨੂੰ। ਚਲੋ, ਇਹ ਸੀ ਆਪਣਾ ਅੱਜ ਦਾ vlog। ਮਿਲਦੇ ਹਾਂ ਆਪਾਂ ਕਿਸੇ ਹੋਰ vlog ਨਾਲ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।